ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਕਰਮ ਕਾਰਕ ਦੇ ਉੱਤੇ ਬਹੁਵਚਨ, ਔਰ ਇਹਦੇ ਚਿੰਨ੍ਹ ਨੇ ਮੁਕਤਾ, ਹਾਹਾ ਤੇ ਕੰਨਾ, ਤਿੰਨ ਨੇ। ਇਹ ਤਿੰਨਾਂ ਨੂੰ ਸ਼ਬਦਾਂ 'ਚ ਲਿਖਿਆ, ਗੁਣ, ਗੁਣਹਿ, ਸਿੱਧਾਂ, ਸਿੱਧਾਂ ਇਹ ਹੈ। ਹੁਣ ਆਪਾਂ ਇਹਨਾਂ ਪੰਕਤੀਆਂ ਦੀ ਰੋਸ਼ਨੀ ਦੇ ਵਿੱਚ ਇਹਨਾਂ ਨੂੰ ਵਿਚਾਰਦੇ ਹਾਂ, ਇਹਨਾਂ ਚਿੰਨ੍ਹਾਂ ਨੂੰ ਵਿਚਾਰਦੇ ਹਾਂ। ਉਹ ਪਹਿਲਾ ਜਿਹੜਾ ਹੈ ਉਹ ਮੁਕਤਾ ਹੈ। ਮੁਕਤਾ ਹੈ, ਗਗਨ ਗੰਭੀਰ ਗਗਨੰਤਰ ਵਾਸ, ਗੁਣ ਗਾਵੈ ਸੁਖ ਸਹਿਜ ਨਿਵਾਸ। ਹੁਣ ਗੁਣ ਹੈ, ਗੁਣ ਜਿਹੜਾ ਸਾਧ ਸੰਗਤ ਕੀ ਹੈ? ਮੁਕਤਾ ਹੈ ਨਾ, ਇਹ ਮੁਕਤਾ ਹੈ ਨਾ, ਇਸ ਕਰਕੇ ਇਹ ਜਿਵੇਂ ਹੈ ਉਵੇਂ ਹੀ ਆਉਣਾ। ਤੇ ਜੇ ਇਹ ਗੁਣ ਕੀ ਹੈ, ਬਹੁਵਚਨ ਚ ਆਏਗਾ। ਵੈਸੇ ਵੀ ਇਹਨੂੰ ਔਂਕੜ ਲੱਗਿਆ ਹੋਵੇ ਤਾਂ ਇੱਕ ਵਚਨ ਹੈ ਤੇ ਇਹ ਬਹੁਵਚਨ ਹੁੰਦਾ ਬਿਨਾਂ ਔਂਕੜ ਲੱਗੇ। ਇਹ ਐਜ਼ it is ਇਹਨੂੰ ਲਿਆ ਗਿਆ। ਗੁਣ ਗਾਵੈ, ਗੁਣ ਗਾਉਂਦਾ ਹੈ, ਗੁਣ ਗਾਉਂਦਾ ਹੈ, ਭਾਵ ਕਿ ਗੁਣਾਂ ਨੂੰ ਗਾਉਂਦਾ ਹੈ। ਗਾਵੈ, ਕਿਸ ਨੂੰ ਗਾਵੈ? ਕਰਮ ਕਾਰਕ ਦੀਆਂ ਨਿਸ਼ਾਨੀਆਂ। ਕਿਸ ਨੂੰ ਗਾਵੈ? ਗੁਣਾਂ ਨੂੰ ਗਾਵੈ। ਕਿਸ ਨੂੰ ਗਾਵੇ? ਗੁਣਾਂ ਨੂੰ ਗਾਵੇ। ਅੱਗੇ ਪਰ ਦਰ ਫਿਰ ਥਾਕੀ ਬਹੁਤੇਰੇ, ਘਰ ਵੀ ਉਸੇ ਤਰ੍ਹਾਂ ਆ ਗਿਆ, ਦਰ ਵੀ ਆਖਿਆ, ਫਿਰ ਥਾਕੀ ਬਹੁਤੇਰੇ। ਅੱਗੇ ਜਾਤ ਅਸੰਖ ਅੰਤ ਨਹੀਂ ਮੇਰੇ। ਅੱਗੇ ਹੈ ਧੂਪ ਛਾਮ ਜੇ ਸਮ ਕਰ ਜਾਣੇ, ਬੰਧਨ ਕਾਟ ਮੁਕਤ ਘਰ ਆਣੇ। ਬੰਧਨ ਬਹੁਵਚਨ, ਕਿਉਂਕਿ ਐਜ਼ it is ਅੱਖਰ ਸ਼ਬਦ ਐਂ ਹੀ ਹੈ। ਜੇ ਇਹਨੂੰ ਕੁਛ ਨਹੀਂ ਲਾਉਂਦੇ, ਜੇ ਔਂਕੜ ਲਾ ਦਿਆਂਗੇ ਕੁਛ ਇੱਕ ਵਚਨ ਬਣ ਜੂਗਾ, ਜੇ ਇਹਨੂੰ ਕੋਈ ਸਿਹਾਰੀ ਲੱਗ ਗਈ ਤਾਂ ਕਾਰਕ ਦੇ ਤੌਰ ਤੇ ਵਰਤ ਕੇ ਕੁਛ ਹੋਰ ਬਣ ਜੂਗਾ। ਇਸ ਕਰਕੇ ਜੋ ਜਿਹਾ ਸ਼ਬਦ ਜਿਵੇਂ ਹੈ, ਜਿਵੇਂ ਆਪਾਂ ਆਮ ਦੇਖਦੇ ਹਾਂ ਬੰਧਨ, ਤੇ ਉਵੇਂ ਦੇ ਲਾ ਦਿਓ, ਹੋਰ ਕੁਛ ਨਹੀਂ ਕਰਨਾ। ਇਹ ਕੀ ਹੈ? ਬਹੁਵਚਨ, ਆਪਣੇ ਆਪ 'ਚ ਬਹੁਵਚਨ ਹੈ, ਇਹ ਬਹੁਵਚਨ ਹੈ। ਇਸ ਕਰਕੇ ਇਹਨੇ ਲਿਆ ਵੀ ਜਿਹੜਾ ਮੁਕਤਾ ਹੈ ਉਹ ਬਹੁਵਚਨ 'ਚ ਹੈ। ਬੰਧਨ ਕਾਟ ਮੁਕਤ ਘਰ ਆਣੇ। ਅੱਗੇ ਹੈ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ। ਇਹ ਜਿਹੜਾ ਅਸਲ ਸ਼ਬਦ ਹੈ ਉਵੇਂ ਹੀ ਹੈ, ਪੰਡਤ ਐਂ ਹੀ ਪੈਂਦਾ। ਜੇ ਇਹਦੇ ਥੱਲੇ ਔਂਕੜ ਲਾ ਦਿਓ ਤਾਂ ਇੱਕ ਵਚਨ ਬਣ ਜੂਗਾ। ਅਸਲ ਸ਼ਬਦ ਇਹੀ ਹੈ, ਔਂਕੜ ਲਾ ਕੇ, ਸਿਹਾਰੀ ਕੋਈ ਲਾ ਕੇ, ਕੋਈ ਹੋਰ ਕਾਰਕ ਲਾ ਕੇ ਤੇ ਆਪਾਂ ਉਹਨੂੰ ਬਦਲ ਸਕਦੇ ਹਾਂ, ਪਰ ਇਹ ਅਸਲ ਸ਼ਬਦ ਹੈ। ਤਾਂ ਇਹਨੇ ਕਿਹਾ ਵੀ ਜਿਹੜੇ ਮੁਕਤਾ ਦੇ ਵਿੱਚ ਆਉਂਦੇ ਨੇ ਉਹ ਅਸਲ ਸ਼ਬਦ ਉਹੀ ਲੈਣੇ। ਪੰਡਤ, ਇਹ ਮੁਕਤਾ। ਪੰਡਤ ਸੱਦਿਓ ਗੋਪਾਲ ਪੰਡਤ ਸੱਦਿਓ, ਪੰਡਤ ਕੀ ਬਹੁਵਚਨ, ਵੀ ਪੰਡਤਾਂ ਨੂੰ ਸੱਦਿਓ, ਭਾਵ ਹੈ ਪੰਡਤਾਂ ਨੂੰ ਸੱਦਿਓ। ਹਰ ਹਰ ਕਥਾ ਪੜ੍ਹੈ ਪੁਰਾਣ ਜੀਓ, ਪੜ੍ਹੈ ਪੁਰਾਣ ਜੀਓ। ਜਦੋਂ ਮੇਰੇ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤਾਂ ਉਹਨਾਂ ਨੇ ਇਹ ਸ਼ਬਦ ਉਚਾਰਿਆ, ਸ਼ਬਦ ਕਿਹਾ ਹੈਗਾ, ਕਿਹਾ ਕਿ ਜੇ ਮੇਰੇ ਮਗਰੋਂ, ਮੇਰੇ ਪਿੱਛੋਂ ਨਰੋਲ ਕੀਰਤਨ ਕਰਿਓ, ਨਰੋਲ ਕੀਰਤਨ ਕਰਿਓ ਤੇ ਕੇਸੋ ਗੋਪਾਲ, ਭਾਵ ਅਕਾਲ ਪੁਰਖ ਦੇ ਪੰਡਤਾਂ ਨੂੰ ਸੱਦਿਓ, ਉਹਨਾਂ ਨੂੰ ਸੱਦਾ ਘੱਲਿਓ, ਜੋ ਆ ਕੇ ਅਕਾਲ ਪੁਰਖ ਦੀ ਕਥਾ ਵਾਰਤਾ ਰੂਪ ਪੁਰਾਣ ਪੜ੍ਹਨ। ਆਹ ਸੀ ਉਹਨਾਂ ਨੇ ਆਖਿਆ। ਇਹ ਹੈ ਆਹ ਪੰਡਤ ਕਹਿਣ ਤੋਂ ਭਾਵ ਆਪਣਾ ਪੰਡਤ ਹੈ, ਪੰਡਤ ਜਿਹੜਾ ਹੈ ਬਹੁਵਚਨ ਹੈ, ਪੰਡਤਾਂ ਨੂੰ ਸੱਦਿਓ। ਅੱਗੇ ਜੀ ਹਾਹਾ ਲੱਗਿਆ ਹੋਵੇ ਤੇ ਬਹੁਵਚਨ ਬਣ ਜਾਂਦਾ ਹੈ। ਹਾਹਾ, ਹੋਤੀ ਨਹੀਂ ਕਵਣ ਕਛ ਕਰਨੀ, ਇਹ ਓਟ ਪਾਈ ਮਿਲ ਸੰਤਹਿ ਗੋਪਾਲ ਏਕ ਕੀ ਸਰਨੀ। ਹੁਣ ਸੰਤਹਿ, ਇਹ ਕੀ ਹੈ? ਸੰਤਾਂ ਨੂੰ ਮਿਲ, ਮਿਲ ਕੇ ਕਿਹਨੂੰ? ਸੰਤਾਂ ਨੂੰ। ਕਿਸ ਨੂੰ ਮਿਲ ਕੇ? ਇਹ ਸਾਡੇ ਕੋਲ ਫਾਰਮੂਲਾ ਪਿਆ, ਕਿਸ ਨੂੰ ਮਿਲ ਕੇ? ਕਿਸ ਨੂੰ ਮਿਲ ਕੇ? ਸੰਤਾਂ ਨੂੰ ਮਿਲ ਕੇ। ਸੰਤਹਿ, ਸੰਤ ਜਿਹੜਾ ਹੈ ਇਹ ਵੀ ਬਹੁਵਚਨ ਹੈ, ਪਰ ਇਹਦੀ ਨਿਸ਼ਾਨੀ ਹੈ ਵਿਆਕਰਣ ਦੇ ਅਨੁਸਾਰ ਜਿੱਥੇ ਹਾਹਾ ਹੈ, ਇਸ ਤਰ੍ਹਾਂ ਲੱਗਿਆ ਹੈ, ਉਹ ਇਹਦਾ ਬਹੁਵਚਨ ਹੈ ਤੇ ਕਰਮ ਕਾਰਕ ਹੈ। ਗੋਪਾਲ ਏਕ ਕੀ ਸਰਨੀ। ਭਈ ਮਿੱਤਰਾਈ ਮਿਟੀ ਬੁਰਾਈ, ਦੁਸ਼ਟ ਦੂਤ ਹਰ ਕਾਢੇ ਛਾਣ। ਅੱਗੇ ਸੂਖ ਸਹਿਜ ਆਨੰਦ ਘਨੇਰੇ, ਨਾਨਕ ਜੀਵੈ ਹਰ ਗੁਣੈ ਵਖਾਣ। ਇਹ ਸੀ ਗੁਣ ਹੈ, ਤੇ ਗੁਣ ਤੇ ਹਾਹਾ ਲੱਗ ਗਿਆ, ਇਹ ਵੀ ਬਹੁਵਚਨ ਬਣ ਗਿਆ। ਆਪਣੇ ਆਪ ਵਿੱਚ ਵੀ ਇੱਥੇ ਗੁਣ ਸੀ, ਇਹ ਗੁਣ ਸੀ, ਇੱਥੇ ਐਵੇਂ ਬਣ ਗਿਆ, ਪਰ ਜਦੋਂ ਹਾਹਾ ਲੱਗ ਗਿਆ, ਇਹ ਵੀ ਉਹੀ ਰਹਿ ਗਿਆ। ਗੁਣਹਿ ਵਖਾਣ, ਹਾਹੇ ਦੇ ਨਾਲ ਆਪਾਂ ਕਰ ਰਹੇ ਹਾਂ। ਅੱਗੇ ਹੈ ਕੰਨੇ ਨਾਲ, ਕੰਨਾ ਆ ਗਿਆ ਤੀਜਾ ਆਪਣਾ ਚਿੰਨ੍ਹ ਹੈ ਕੰਨਾ। ਕੰਨੇ 'ਚ ਦੋ ਹੈ, ਕੰਨਾ ਸਿੰਪਲ ਵੀ ਹੁੰਦਾ ਤੇ ਕੰਨੇ ਤੇ ਜਿਹੜੀ ਹੈ ਉਹ ਬਿੰਦੀ ਲੱਗੀ ਹੁੰਦੀ ਹੈ। ਅੱਗੇ ਸਿੱਧਾ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ, ਮੈਂ ਇੱਕ ਨਾਮ ਨ ਵਿਸਰੇ ਸਾਚੇ ਗੁਰ ਬੁੱਧ। ਹੁਣ ਇਹ ਸਿੱਧਾ, ਇਹ ਜਿਹੜੇ ਬਹੁਵਚਨ ਨੇ ਤੇ ਆਹ ਸੇਵਨ ਜਿਹੜਾ ਹੈ ਇਹ ਬਹੁਵਚਨ ਹੈ, ਪ੍ਰੈਜ਼ੈਂਟ ਟੈਂਸ ਦਾ, ਅਨਪੁਰਖ ਦਾ ਇਹ ਬਹੁਵਚਨ ਹੈ, ਇਸ ਕਰਕੇ ਇਹ ਵੀ ਬਹੁਵਚਨ ਹੋ ਗਿਆ। ਸਿੱਧਾ ਕੰਨਾ ਜਦੋਂ ਲਾਉਣੇ ਆ ਸਿੰਪਲ ਸ਼ਬਦ ਨੂੰ, ਤਾਂ ਉੱਥੇ ਕੀ ਹੈ? ਇਹ ਬਣ ਜਾਂਦਾ ਹੈ ਬਹੁਵਚਨ। ਸਿੱਧਾਂ, ਸਿੱਧ ਹੁੰਦਾ ਹੈ ਨਾ ਸਿੱਧ, ਤੇ ਇੱਥੋਂ ਸਿੱਧਾਂ ਜ਼ਿਆਦਾ ਬਹੁਵਚਨ, ਸਿੱਧਾਂ ਸੇਵਨ, ਸਿੱਧਾਂ ਸੇਵਨ, ਸੇਵਨ ਕਿਸ ਨੂੰ ਸੇਵਨ? ਸਿੱਧਾਂ ਨੂੰ, ਸਿੱਧਾਂ ਨੂੰ। ਆਹ ਫਾਰਮੂਲਾ ਲੈ ਲਓ, ਕਿਸ ਨੂੰ, ਇੱਥੇ ਲਾ ਲਓ ਸੇਵਨ, ਕਿਉਂਕਿ ਇਹ ਕਿਰਿਆ, ਕਿਰਿਆ ਦੇ ਅੱਗੇ ਲਾਉਣਾ ਹੈ। ਕਿਸ ਨੂੰ? ਸਿੱਧਾਂ ਨੂੰ। ਸੇਵਨ ਸਿੱਧ ਪੀਰ ਮੰਗੈ ਸਿੱਧ। ਅੱਗੇ ਹੈ ਪੰਡਤ ਪਾਂਧੇ ਜੋਇਸੀ, ਜੋਇਸੀ ਨਿਤ ਪੜ੍ਹੇ ਪੁਰਾਣਾ। ਨਿਤ ਪੜ੍ਹੇ, ਪੜ੍ਹੇ ਪੜ੍ਹਦੇ ਹਨ ਪੁਰਾਣਾ। ਨਿਤ ਪੜ੍ਹੇ, ਪੜ੍ਹੇ ਕੀ ਹੈ? ਕਿਰਿਆ। ਤੇ ਅੱਗੇ ਲਾ ਲਈਏ ਕਿਸ ਨੂੰ ਪੜ੍ਹੇ, ਕਿਸ ਨੂੰ ਪੜ੍ਹੇ? ਪੁਰਾਣਾਂ ਨੂੰ, ਪੁਰਾਣਾਂ ਨੂੰ। ਪੁਰਾਣ ਇੱਕ ਹੈ, ਪੁਰਾਣ, ਪੁਰਾਣ ਜਿਹੜਾ ਹੈ, ਪੁਰਾਣ ਇੱਕ ਨਹੀਂ ਹੈ, ਇਹ ਬਹੁਵਚਨ ਹੀ ਹੈ, ਪਰ ਇਹਨੂੰ ਕੰਨਾ ਲਾ ਕੇ ਫਿਰ ਉਹ ਬਹੁਵਚਨ ਬਣਾਇਆ ਇੱਥੇ, ਕਿਉਂਕਿ ਇੱਕ ਇਹਦੀ ਨਿਸ਼ਾਨੀ ਹੈ, ਇਹਦਾ ਚਿੰਨ੍ਹ ਹੈ ਵੀ ਕੰਨੇ ਦੇ ਨਾਲ ਕੀ ਹੁੰਦਾ, ਇਹ ਬਹੁਵਚਨ ਹੀ ਰਹਿੰਦਾ, ਹੋਰ ਨਹੀਂ ਕੁਛ ਬਣਦਾ। ਗੁਨਾਹ ਬਖਸ਼ਨ ਪੁਰਾਣਾ ਅੰਤਰ ਵਸਤ ਨ ਜਾਣਨੀ, ਘਟ ਬ੍ਰਹਮ ਲੁਕਾਣਾ। ਅੱਗੇ ਸਾਹਿਬ ਹਿਰਦੇ ਵਸਾਏ, ਸਾਹਿਬ ਹਿਰਦੇ ਵਸਾਏ ਨਾ ਪਛੋਤਾਵਹੀਂ, ਗੁਨਾਹ ਬਖਸ਼ਣਹਾਰ ਸ਼ਬਦ ਕਮਾਵਹੀਂ। ਗੁਨਾਹ, ਗੁਨਾਹ ਕਰਨਾ, ਕੋਈ ਗੁਨਾਹ ਕੀਤਾ ਉਹਨੇ, ਆਹ ਗੁਨਾਹ ਕੀਤਾ, ਆਹ ਕੀਤਾ, ਉਹ ਗੁਨਾਹ ਹੈ ਤੇ ਹਾਹੇ ਨੂੰ ਕੰਨਾ, ਇਹਦਾ ਮਤਲਬ ਹੈ ਬਹੁਵਚਨ। ਗੁਨਾਹ ਕੀਤਾ, ਆਹ ਜਿਹੜਾ ਗੁਨਾਹ ਹੈ, ਪਰ ਹਾਹੇ ਨੂੰ ਕੰਨਾ ਲੱਗ ਕੇ ਇਹਨੂੰ ਗੁਨਾਹ ਕੀਤਾ, ਭਾਵ ਬਹੁਵਚਨ ਬਣਾਇਆ ਹਾਹੇ ਨੂੰ ਕੰਨਾ ਲੱਗ ਕੇ। ਆਹ ਤੀਜਾ ਮਤਲਬ ਕੰਨਾ, ਗੁਨਾਹ ਬਖਸ਼ਣਹਾਰ ਸ਼ਬਦ ਕਮਾਵਹੀਂ। ਆਪ ਤਰੇ ਜਨ ਪਿੱਤਰਾਂ ਤਾਰੇ, ਆਪ ਤਰਦਾ ਤੇ ਜਨ ਪਿੱਤਰਾਂ ਤਾਰੇ, ਤਾਰੇ ਤਾਰਦਾ ਹੈ। ਵੇਖੋ ਕਿਸ ਨੂੰ ਤਾਰਦਾ ਹੈ? ਪਿੱਤਰਾਂ ਨੂੰ। ਕੰਨਾ ਲੱਗਿਆ ਨਾ ਪਿੱਤਰਾਂ ਨੂੰ, ਤਾਂ ਇਹ ਕੀ ਹੈ? ਬਹੁਵਚਨ ਹੈ। ਔਰ ਦੂਜਾ ਕਰਮ ਕਾਰਕ ਚ ਹੈ। ਕਰਮ ਕਾਰਕ ਚ ਆਹ ਆਪਾਂ ਫਾਰਮੂਲਾ ਲਾ ਲੈਂਦੇ ਹਾਂ, ਕਿਸ ਨੂੰ ਤਾਰੇ, ਕਿਸ ਨੂੰ ਤਾਰੇ? ਪਿੱਤਰਾਂ ਨੂੰ। ਤਾਂ ਕੀ ਇਹ ਆ ਗਿਆ? ਕਰਮ ਕਾਰਕ। ਆਪ ਤਰੇ ਜਨ ਪਿੱਤਰਾਂ ਤਾਰੇ, ਸੰਗਤ ਮੁਕਤ ਸੋ ਪਾਰ ਉਤਾਰੇ। ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਹੇ, ਸੀਸ ਨਿਵਾਇਆਂ ਕਿਆ ਥੀਏ, ਜਾਂ ਹਿਰਦੇ ਕੁਸੁੱਧੇ ਜਾਹੇ। ਹੁਣ ਦੇਖੋ ਜੀ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਵਿਚਾਰ ਲਈਏ, ਸਿੱਧਾਂ ਸੇਵਨ, ਸਿੱਧਾਂ ਨੂੰ ਸੇਵਦੇ ਹਨ, ਸਿੱਧਾਂ ਨੂੰ ਸੇਵਦੇ ਹਨ, ਸਿੱਧਾਂ ਨੂੰ ਸੇਵਦੇ ਹਨ। ਇਹ ਸਿੱਧਾਂ ਨੂੰ ਆ ਜੂਗਾ ਸੇਵਦੇ, ਸੇਵਨ ਹੁੰਦਾ ਸੇਵਨਾ। ਤਾਂ ਇਹਨੂੰ ਕੀ ਹੈ, ਕਿਸ ਨੂੰ, ਆਹ ਫਾਰਮੂਲਾ ਲਾ ਕੇ ਨਾਲ ਦੀ ਨਾਲ ਆ ਜਾਏਗਾ ਕਿਸ ਨੂੰ? ਸਿੱਧਾਂ ਨੂੰ, ਸਿੱਧਾਂ ਨੂੰ ਸੇਵਦੇ ਹਨ। ਪੰਡਤ ਪੜ੍ਹੇ, ਪੜ੍ਹਦੇ ਹਨ, ਪੜ੍ਹੇ ਪੜ੍ਹਦੇ ਹਨ, ਇੱਥੇ ਲਾਓ ਕਿਸ ਨੂੰ, ਆਹ ਪਿਆ ਕਿਸ ਨੂੰ ਫਾਰਮੂਲਾ, ਕਿਸ ਨੂੰ ਪੜ੍ਹੇ? ਪੰਡਤ।
ਕਿਸ ਨੂੰ ਪੜ੍ਹੇ? ਕਿਸ ਨੂੰ ਪੜ੍ਹੇ? ਪ੍ਰਾਣਾਂ ਨੂੰ। ਇੱਥੇ ਆਊਗਾ ਪ੍ਰਾਣਾਂ ਨੂੰ, ਪ੍ਰਾਣ ਜ਼ਿਆਦੇ, ਜ਼ਿਆਦੇ ਪ੍ਰਾਣ ਹੋ ਗਏ ਨਾ, ਪ੍ਰਾਣਾਂ ਨੂੰ ਕੰਨਾ ਲੱਗਿਆ, ਬਹੁ ਵਚਨ ਹੋ ਗਿਆ, ਪੜ੍ਹਦੇ ਹਨ। ਅੱਗੇ ਗੁਣਾਂ, ਗੁਣਾਂ, ਇਹ ਕੰਨਾ ਲੱਗ ਗਿਆ, ਇੱਕ ਗੁਣ ਤੋਂ, ਗੁਣਾਂ ਤੋਂ ਗੁਣਾ, ਜ਼ਿਆਦੇ ਗੁਣਾ, ਬਖਸ਼ਣਹਾਰ, ਗੁਣਾਂ ਨੂੰ ਬਖਸ਼ਣ ਵਾਲਾ। ਅੱਗੇ ਜਨ ਪਿੱਤਰਾਂ ਤਾਰੇ। ਹੁਣ ਤਾਰੇ, ਕਿਸ ਨੂੰ ਤਾਰੇ? ਫਾਰਮੂਲਾ ਪਿਆ ਆਪਣੇ ਕੋਲੇ, ਕਿਸ ਨੂੰ ਤਾਰੇ? ਪਿੱਤਰਾਂ ਨੂੰ। ਤੇ ਪਿੱਤਰਾਂ ਨੂੰ, ਪਿੱਤਰ ਕੀ ਹੈ? ਇੱਕ ਨਹੀਂ, ਪਿੱਤਰਾਂ ਨੂੰ ਬਹੁਵਚਨ। ਇਹ ਇਸੇ ਕਰਕੇ ਕੰਨਾ ਜਿਹੜਾ ਲਾਇਆ, ਬਹੁਵਚਨ ਬਣਾਇਆ, ਪਿੱਤਰਾਂ ਨੂੰ ਤਾਰ ਲੈਂਦਾ ਹੈ, ਤਾਰ ਲੈਂਦਾ ਹੈ। ਸੋ ਸਾਧ ਸੰਗਤ, ਇਹ ਸੀ ਆਪਣੀ ਅੱਜ ਦੀ ਕਰਮ ਕਾਰਕ ਬਹੁਵਚਨ ਦੀ ਵਿਚਾਰ। ਤਿੰਨ ਇਹਦੇ ਚਿੰਨ੍ਹ ਨੇ ਤੇ ਚਿੰਨ੍ਹਾਂ ਦੀ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਵਿਚਾਰ ਕੀਤੀ ਹੈ। ਸਾਧ ਸੰਗਤ, ਕਰਮ ਕਾਰਕ ਜਿਹੜਾ ਸੀ ਇੱਕ ਵਚਨ ਪਹਿਲਾਂ ਕਰ ਲਿਆ, ਬਹੁਵਚਨ ਹੁਣ ਕੀਤਾ, ਇਹ ਸੱਤਵਾਂ ਭਾਗ ਹੈ। ਹੁਣ ਇਸ ਤੋਂ ਅਗਲਾ ਕਾਰਕ ਜਿਹੜਾ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।